ਕੀ ਹਾਲ ਆ ਭਾਈ ਠੀਕ ਹੋ ਸਾਰੇ ਬਾਈ ਦੱਸ ਕੀ ਹਾਲ ਆ ਜੀ ਸਾਰਿਆਂ ਕੋ ਕੀ ਹਾਲ ਆ ਭਾਈ ਇੱਕੀ ਆ ਇੱਥੇ ਅਸੀਂ ਲੱਗਦਾ ਪੰਜਾਬ ਨੂੰ ਮਾਰ ਦੇਣਗੇ ਇਹ ਪੰਜਾਬ ਇਹ ਹੈ ਜਿਹੜਾ ਜਸ਼ਨ ਆ ਸਾਡਾ ਜਿਹੜਾ ਅਸਲੀ ਪੰਜਾਬ ਆ ਯੋਧਿਆਂ ਦਾ ਜੋ ਅਸੀਂ ਦੇਖਣਾ ਚਾਹੁੰਦੇ ਆ ਜੋ ਸਾਨੂੰ ਦਿਖਾਇਆ ਜਾਂਦਾ ਉਹਦੇ ਤੋਂ ਪਾਸੇ हट ਕੇ ਇਹਨੂੰ ਦੇਖਣਾ ਚਾਹੀਦਾ ਇਹਨੂੰ মিডিਆ ਜੋ ਪੰਜਾਬ ਦਾ ਬਹੁਤ ਫਿਰਤ মিডিਆ ਜਿਹੜਾ ਚੰਗਾ মিডিਆ ਉਹ ਕਵਰ ਵੀ ਕਰਦਾ ਪਰ ਨਾ ਕਿ ਆਪਾਂ ਉਸ ਭੰਡੀ ਪ੍ਰਚਾਰ ਚ ਪਈਏ ਵੀ ਸੂਨੀਆਂ ਨੇ ਜਿਹੜੀਆਂ ਉਹ ਨਾੜਾਂ ਚ ਰਹਿ ਗਈਆਂ ਫਲਾਣਾ ਰਹਿ ਗਈਆਂ ਅਸਲ ਚ ਨੌਜਵਾਨੀ ਇਹ ਆ ਇਹਨਾਂ ਨੂੰ ਅੱਜ ਐਪਰੀਸ਼ੀਏਟ ਕਰਨ ਦੀ ਲੋੜ ਪਣਦੀ ਹੈ ਇਹਨਾਂ ਨੂੰ ਆਪਾਂ ਸਲਾਈਏ ਤਾਂ ਜੋ ਇਹਨਾਂ ਨੂੰ ਦੇਖ ਕੇ ਮੈਂ ਤਾਂ ਉਹਨਾਂ ਘਾਟਾ ਕੋਇਆ ਆਇਆ ਅੱਛਾ ਉਹ ਮੈਂ ਆਇਆ ਹੀ ਹਾਲੇ ਜਿੰਨੀਆਂ ਟਰਾਲੀਆਂ ਮੈਂ ਉਧਰੋਂ ਦੇਖ ਰਿਹਾ ਬਾਈ ਆਪਣੇ ਬੰਦੇ ਤਰਪਾਲਾਂ ਲੈ ਕੇ ਟਰੱਕ ਲੈ ਕੇ ਪਹੁੰਚ ਰਹੇ ਆ ਮੈਨੂੰ ਲੱਗਦਾ ਵੀ ਚਲੋ ਇਹ ਕੁਦਰਤ ਨੇ ਜੋ ਕੀਤਾ ਉਹਦੇ ਅੱਗੇ ਜੋਰ ਨਹੀਂ ਪਰ ਆਪਣੇ ਬੰਦੇ ਆਉਣ ਵਾਲੇ ਦਿਨਾਂ 'ਚ ਜੋ ਰੇਟ ਕਰਦੇ ਆ ਪਰ ਬਾਈ ਜੱਸ ਇਹ ਕੁਦਰਤੀ ਹੜ੍ਹ ਨਹੀਂ ਹੈਗੇ ਸਾਸੀ ਹੜਾ ਹੈ ਇਹ ਪੰਜਾਬ ਨੂੰ ਮਾਰਨ ਵਾਲੇ ਹੜਾ ਇੱਕ ਬਾਈ ਹੋਰ ਅਪੀਲ ਕਰੀ ਲੋਕਾਂ ਨੂੰ ਤੂੰ ਇੱਥੇ ਆ ਮੈਂ ਵੀ ਕਰਕੇ ਆਇਆ ਵੀ ਇੱਥੇ ਨਾ ਲੋਕਾਂ ਨੂੰ ਪਤਾ ਕੀ ਆ ਸੜਕਾਂ ਵੀ ਮੁੜ ਜਾਂਦੇ ਆ ਪਿੱਛੇ ਹਾਈਵੇ ਤੋਂ ਮੁੜ ਗਏ ਅਸੀਂ ਜਿੱਥੋਂ ਤੱਕ ਜਾ ਕੇ ਆ ਜੁੱਤੀ ਆ ਰાવી ਉੱਥੋਂ ਤੱਕ ਕੋਈ ਪਹੁੰਚਦਾ ਨਹੀਂ ਇੱਕ ਹੋਰ ਗੱਲ ਲੋਕਾਂ ਨੂੰ ਇਹ ਵੀ ਅਪੀਲ ਕਰਿਓ ਯਾਰ ਵੀ ਜਦੋਂ ਜਦੋਂ ਕੋਈ ਮੰਨ ਲਓ ਕੋਈ ਮਹੀਨੇ ਬਾਅਦ ਲੋਕਾਂ ਕੋਲ ਜਾ ਕੇ ਇਹਨਾਂ ਦੇ ਭਾਈ 800 ਫੁੱਟ ਫਰੇਤੀਆਂ ਚੜ ਗਈਆਂ ਹਾਂ ਹਾਂ ਬਿਲਕੁਲ ਇਹ 10 ਸਾਲ ਨਹੀਂ ਪੈਰਾਂ ਤੇ ਆਉਣੇ ਬਾਈ ਲੋਕ ਇਹਨਾਂ ਨੂੰ ਇਹ ਅਪੀਲ ਕਰੋ ਵੀ ਜਿੰਨੇ ਵੀ ਪੰਜਾਬ ਦੇ ਕੋਈ ਬਾਹਰ ਬੈਠੇ ਆ ਜੇ ਇੱਧਰ ਆ ਜਾ ਕਿਤੇ ਵੀ ਕੋਈ ਸੰਸਾਵਾਂ ਨੇ ਚਾਹੇ 100-100 ਰੁਪਿਆ ਵੀ ਆਪਾਂ ਜੇ ਚੁਪਾ ਗਏ ਯਾਰ ਇੰਨੀ ਉਦੋਂ ਬਾਹ ਫੜਨ ਦੀ ਲੋੜ ਆ ਭਾਈ ਇੱਥੋਂ ਦੇ ਰਹਿਣ ਵਾਲੇ ਪੂਰੀ ਮਦਦ ਕਰਾਂਗੇ ਹਾਂ ਨੂੰ ਪਤਾ ਬਾਅਦ ਚ ਕਣਕ ਹਰ ਇੱਕ ਚੀਜ਼ ਲਿਆਵਾਂਗੇ ਵੀਰ ਜੀ ਇੱਕ ਗੱਲ ਹੋਰ ਇਹ ਇਹ ਸਾਨੂੰ ਹੜਾਚੋਲ ਜਾ ਕੇ ਤੇ ਉਹ ਮਹਾਲੀ ਜਿਹੜਾ ਪੰਚਾਇਤਾਂ ਨੂੰ ਦੇ ਆ ਕਹਿਣ ਕਿ ਮਤੇ ਪਾਓ ਇਹ ਉਹ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਵੀ ਸ਼ਾਇਦ ਮੱਝਾ ਇੱਧਰ ਉਲਝਿਆ ਆ ਪਰ ਇਹਨਾਂ ਨੂੰ ਸਾਡਾ ਪੰਜਾਬ ਹੀ ਆਪ ਦੇ ਇਧਰ ਲਿਤੇ ਪਏ ਆ ਬੰਦੋ ਜੇ ਦੋ ਚਾਰ ਦੇਣਿਆ ਸਾਡੇ ਪੈਰ ਲੱਗ ਲਾਂ ਦੋ ਅਹੀਂ ਜੜ ਕੇ ਜਾਵਾਂਗੇ ਮਹਾਲੀ ਵਾਲਿਆਂ ਨੂੰ ਕਹਿੰਦਾ ਸਿਰ ਨੂੰ 4 ਦਿਨ ਕੱਢੋ ਐਵੇਂ ਨਾ ਕਰੇ ਮਤੇ ਪਾ ਕੇ ਦੇ ਦਿਓ ਭੰਡ ਨੂੰ ਇੱਕ ਜੱਸ ਬਾਈ ਹੋਰ ਗੱਲ ਸੋਚਣ ਵਾਲੀ ਆ ਅੱਜ 30 ਤਰੀਕ ਆ ਨਾ ਕੱਲ ਨੂੰ 31 ਤਰੀਕ ਆ ਦੇਖੋ ਸੈਂਟਰ ਨੇ ਇੱਕ ਦਿਨ ਵੀ ਨਹੀਂ ਡੀ ਕਿਹਾ ਐਨਾ ਪੰਜਾਬ ਵਿੱਚ ਮਾੜਾ ਹਾਲ ਹੋਇਆ ਪਿਆ ਸੀਆਈਐਸਫ ਦੀਆਂ ਟੀਮਾਂ ਲੈ ਕੇ ਨੰਗਲ ਡੈਮ ਤੇ ਬਿਠਾ ਵੀ ਦਿੱਤੀਆਂ ਸਾਡੇ ਕੋਲ ਪ੍ਰਬੰਧ ਹੀ ਹੈ ਨਹੀਂ ਕੰਟਰੋਲ ਹੀ ਹੈ ਨਹੀਂ ਤੇ ਮਰਜ਼ੀ ਕਰਨਗੇ ਡੋਬਣਗੇ ਸਾਨੂੰ ਡੋਬਦਾ ਜੀ ਡੋਬਦਾ ਨਾਲ ਜਿੰਨਾ ਕਿ ਹੁਣ ਵੀ ਆਪਾਂ देखो कितना कितना पानी भाई चढ़ਿਆ ਪਿਆ ਇਦੋਂ ਪਹਿਲਾਂ ਇਹ ਤਾਂ ਕਹਿੰਦੇ ਪਾਣੀ ਥੋੜਾ ਉਤਰਿਆ ਹਲੇ ਇਦੋਂ ਪਹਿਲਾਂ ਪਾਣੀ ਬਹੁਤ ਸੀ